Holla mohlla ਦੋ ਹਜ਼ਾਰ ਚੌਵੀ ਤੇ ਜਾਂਦੀਆਂ ਹੋਈਆਂ ਸੰਗਤਾਂ ਜਿਹੜੀਆਂ ਨਤਮਸਤਕ ਹੋਣ ਜਾ ਰਹੀਆਂ ਆ, ਤੇ ਬਾਕੀ ਸਿੱਖ ਸੰਗਤ ਜਿਹੜੀ ਦੇਸ਼ਾਂ ਵਿਦੇਸ਼ਾਂ ਦੇ ਦੇਸ਼ਾਂ ਜਿਹੜੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੀ ਆ, ਸਾਰਿਆਂ ਨਾਲ ਇੱਕ ਗੱਲ ਕਰਨੀ ਮੈਨੂੰ ਲੱਗਾ ਕਿ ਬਹੁਤ ਜ਼ਰੂਰੀ ਆ, ਪਤਾ ਹੋਵੇ ਹਰ ਇੱਕ ਨੂੰ। ਜਿੱਦਾਂ ਪਿਛਲੇ ਟਾਈਮ ਤੋਂ ਪਤਾ ਆ ਕਿ ਬਹੁਤ ਸਾਰੀਆਂ ਸਰਕਾਰਾਂ ਆਈਆਂ ਔਰ ਚਲੀ ਗਈਆਂ, ਚਾਹੇ ਉਹ ਕਾਂਗਰਸ ਸਰਕਾਰ ਹੋਵੇ, ਆਪਣੇ ਆਪ ਨੂੰ ਪੰਥਕ ਸਰਕਾਰ ਕਹਾਉਣ ਵਾਲੀ ਅਕਾਲੀ ਦਲ ਹੋਵੇ, ਜਾਂ ਅੱਜ ਦੀ ਆਮ ਆਦਮੀ ਪਾਰਟੀ ਸਰਕਾਰ ਹੋਵੇ। ਤੇ ਅੱਜ ਆਪਾਂ ਜਿਹੜੇ ਰੋਡ ਤੇ ਖੜੇ ਆ ਜੀ, ਇਹ ਜਾਂਦਾ ਸਿੱਧਾ anadpur sahib ਨੂੰ। ਖਾਲਸੇ ਦਾ ਘਰ punjab ਤੇ ਖਾਲਸੇ ਦਾ ਜਨਮ ਸਥਾਨ ਸ਼੍ਰੀ anadpur sahib. ਹਰ ਸਾਲ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਉਸ ਸਥਾਨ ਤੇ ਜਾ ਕੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਜਾ ਕੇ ਨਤਮਸਤਕ ਹੁੰਦੀਆਂ ਨੇ। ਪਰ ਆਹ ਜਿਹੜਾ ਰੋਡ ਆ, ਇਹ ਰੋਡ ਜਿੱਦਾਂ ਕਿਸੇ ਪਿੰਡ ਨੂੰ ਨਹੀਂ ਜਾਂਦਾ ਹੁੰਦਾ, ਆਪਾਂ ਉੱਦਾਂ ਦਾ ਰੋਡ ਦੇਖ ਰਹੇ ਆ। ਇਸ ਵਾਰ ਰੋਡ ਨੂੰ ਕੀਤਾ ਗਿਆ ਥੋੜਾ ਚੌੜਾ। ਆਹ ਤੁਹਾਨੂੰ ਦਿਖਾਉਂਦੇ ਆ ਵੀਡੀਓ ਦੇ ਵਿੱਚ। ਆ ਦੇਖੋ, ਆਹ ਜਿਹੜਾ ਪੱਥਰ ਪਾ ਕੇ ਮਿੱਟੀ ਪਾਈ ਗਈ ਹੈ ਦੋਨਾਂ ਸਾਈਡਾਂ ਤੇ, ਇਹ ਮਹਾਂਪੁਰਖਾਂ ਵੱਲੋਂ ਕੀਤਾ ਗਿਆ, ਨਾ ਕਿ ਕਿਸੇ ਪ੍ਰਸ਼ਾਸਨ ਵੱਲੋਂ। ਆਹ ਦੇਖੋ, ਇੱਥੇ ਬੋਰਡ ਵੀ ਲੱਗੇ ਹੋਏ ਆ, ਸੜਕ ਦੀ ਮੁਰੰਮਤ। ਤੇ ਇਹ ਹਾਲ ਆ ਸਾਡੀਆਂ ਸਰਕਾਰਾਂ ਦਾ, ਤੇ ਖਾਸ ਕਰ ਸ਼ਰਮਨਾਕ ਗੱਲ ਉਹਨਾਂ ਲਈ ਆ ਜਿਹੜੀ ਪੰਥਕ ਸਰਕਾਰ ਕਹਾਉਂਦੀ ਆ। ਅਕਾਲੀ ਦਲ ਦਸ ਸਾਲ ਸੱਤਾ ਵਿੱਚ ਰਹੇ, ਸ਼੍ਰੋਮਣੀ ਕਮੇਟੀ ਦਾ ਸਾਰਾ ਸਿਸਟਮ ਉਹਨਾਂ ਦੇ ਕੋਲ ਆ, ਪਰ ਖਾਲਸੇ ਦੇ ਘਰ ਸ੍ਰੀ anadpur sahib ਨੂੰ ਜਾਂਦੀ ਸੜਕ ਨੂੰ ਇਹ ਸਹੀ ਨਹੀਂ ਕਰਾ ਸਕੇ, ਇਹ ਡਬਲ ਰੋਡ ਨਹੀਂ ਕਰਾ ਸਕੇ। ਤੇ ਅੱਜ ਇਹ ਨਿਕਲੇ ਆ ਜੀ punjab ਬਚਾਓ ਯਾਤਰਾ ਤੇ। ਇਹ ਜ਼ਰੂਰੀ ਗੱਲ ਇਸ ਲਈ ਆ ਕਿਉਂਕਿ ਆ ਇਹ ਜਿਹੜਾ ਨਾ ਹੋਕਾ ਦਿੰਦੇ ਅਸੀਂ ਪੰਥਕ ਆ, ਅਸੀਂ punjab ਨੂੰ ਬਚਾਉਣ ਲਈ ਆ, ਉਹ ਦਸ ਸਾਲ ਦੇ ਵਿੱਚ ਆਹ ਇੱਕ ਰੋਡ ਨਹੀਂ ਪਾਸ ਕਰਾ ਸਕੇ ਤੁਸੀਂ। ਜੇ ਤੁਹਾਡੇ ਕੋਲੋਂ ਸਰਕਾਰੀ ਤੌਰ ਤੇ ਨਹੀਂ ਹੁੰਦਾ ਸੀ, ਸ਼੍ਰੋਮਣੀ ਕਮੇਟੀ ਦਾ ਬਜਟ punjab ਦੇ ਬਜਟ ਦੇ ਲਾਗੇ ਛਾਗੇ ਚੱਲ ਜਾਂਦਾ ਜੀ ਕਹਿੰਦੇ, ਤੇ ਉਹਦੇ ਵਿੱਚੋਂ ਕੀ ਸਿੱਖ ਸੰਗਤ ਆਪ ਇਹ ਸੇਵਾ ਨਹੀਂ ਕਰਾ ਸਕਦੀ? ਇਹ ਨੀਤੀਆਂ ਦਾ ਜਵਾਬ ਕੌਣ ਦਊਗਾ? ਆਪਾਂ ਹਰ ਸਾਲ ਹੋਲੇ ਮਹੱਲੇ ਤੇ ਸ੍ਰੀ ਕੇਸਗੜ੍ਹ ਸਾਹਿਬ anadpur sahib ਜਾਂਦੇ ਆ, ਤਾਂ ਆਹ ਹੀ ਟੁੱਟਾ ਰੋਡ ਸਾਨੂੰ ਮਿਲਦਾ ਦੇਖਣ ਨੂੰ, ਟੋਏ ਥਾਂ ਥਾਂ ਪਏ ਹੁੰਦੇ ਆ। ਆਹ ਕਿੰਨਾ ਕੁ ਰੋਡ ਆ ਦੇਖੋ, ਜਿੱਦਾਂ ਕਿਸੇ ਪਿੰਡ ਨੂੰ ਰੋਡ ਜਾਂਦਾ ਹੁੰਦਾ ਆ। ਇਹ ਵੱਧ ਤੋਂ ਵੱਧ ਪੰਦਰਾਂ ਕੁ ਫੁੱਟ ਦਾ ਰੋਡ ਹੋਣਾ, ਇੰਨਾ ਕੀ ਆ ਬਾਬਾ ਜੀ? ਆ ਬਾਰਾਂ ਪੰਦਰਾਂ ਫੁੱਟ ਦੇ ਵਿੱਚ ਹੀ ਹੋਣਾ ਆ। ਤੇ ਇਸ ਵਾਰ ਤੁਹਾਨੂੰ ਜਿੱਦਾਂ ਦੱਸਿਆ ਕਿ ਪਹਿਲਾਂ ਵੀ ਆਹ ਦੇਖੋ ਸਾਈਡਾਂ ਚੌੜੀਆਂ ਕੀਤੀਆਂ ਗਈਆਂ ਆ। ਇਹ ਚੌੜੀਆਂ ਸਾਈਡਾਂ kar sewa ਵਾਲੇ ਮਹਾਂਪੁਰਖਾਂ ਵੱਲੋਂ ਕੀਤੀਆਂ ਗਈਆਂ ਆ, ਨਾ ਕਿ ਕਿਸੇ ਪ੍ਰਸ਼ਾਸਨ ਵੱਲੋਂ। ਸੋ ਇਹ ਬੇਨਤੀਆਂ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਸਾਰੀ ਸਿੱਖ ਸੰਗਤ ਤੱਕ ਪਹੁੰਚ ਸਕੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਕਿਸੇ ਗੌਰਮੈਂਟ ਨੇ ਕੁਛ ਨਹੀਂ ਕਰਨਾ, ਇਹ ਖਾਲਸੇ ਦਾ ਘਰ ਆ, ਜਿਹੜੀ ਸਿੱਖ ਕੌਮ ਸਾਰੀ ਦੁਨੀਆ ਦਾ ਢਿੱਡ ਭਰਨ ਦਾ ਮਾਦਾ ਰੱਖਦੀ ਆ, ਉਹ ਇਸ ਰੋਡ ਨੂੰ ਵੀ ਬਣਾ ਸਕਦੀ ਆ। ਜਦਕਿ ਹੋਣਾ ਇਹ ਚਾਹੀਦਾ ਆ, ਇਹ ਰੋਡ ਡਬਲ ਰੋਡ, ਸੋਹਣੇ ਸੋਹਣੇ ਖਾਲਸੇ ਦੇ ਜਿਹੜੇ ਬੋਰਡ ਲੱਗੇ ਹੋਣ, ਗੁਰੂ ਗੋਬਿੰਦ ਸਿੰਘ ਦੀ ਸਿੱਖਿਆ ਦੇ ਬੋਰਡ ਲੱਗੇ ਹੋਣ, ਚਾਰ ਸਾਹਿਬਜ਼ਾਦੇ ਦੇ ਬੋਰਡ ਲੱਗੇ ਹੋਣ, ਤਾਂ ਕਿ ਸਾਡੇ ਬੱਚਿਆਂ ਨੂੰ ਪਤਾ ਲੱਗ ਸਕੇ ਕਿ ਅਸੀਂ ਜਾ ਕਿੱਥੇ ਰਹੇ ਹਾਂ। ਸੋ ਇਹ ਬੇਨਤੀਆਂ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
ਇਹ ਰੋਡ ਬਹੁਤ ਮਹਿੰਗਾ ਆ, ਇਹ ਤੁਹਾਡੇ ਸਹਿਯੋਗ ਨਾਲ।
ਆਪਾਂ ਹੁਣੇ ਪਿੱਛੇ ਰੋਡ ਤੁਹਾਨੂੰ ਦਿਖਾਇਆ ਸੀਗਾ, ਸੋ ਅੱਗੇ ਆਏ ਆ ਤਾਂ ਮਹਾਂਪੁਰਖਾਂ ਵੱਲੋਂ ਇੱਥੇ ਲੰਗਰ ਵੀ ਲੱਗਾ ਹੋਇਆ ਆ। ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਜਿਹੜੇ ਮਹਾਂਪੁਰਖ ਆ, ਬਾਬਾ ਸੁੱਚਾ ਸਿੰਘ ਜੀ ਮੁੱਖ ਪ੍ਰਬੰਧਕ ਇਸ ਵੇਲੇ, ਉਹਨਾਂ ਵੱਲੋਂ ਇਹ ਸੇਵਾ ਸ਼ੁਰੂ ਕੀਤੀ ਗਈ ਆ। ਸੋ ਦੇਸ਼ ਵਿਦੇਸ਼ ਵਿੱਚ ਬੈਠੀਆਂ ਸਾਰੀਆਂ ਸੰਗਤਾਂ ਨੂੰ ਬੇਨਤੀ ਆ, ਵੱਧ ਚੜ੍ਹ ਕੇ ਇਸ ਰੋਡ ਨੂੰ ਬਣਾਉਣ ਦੇ ਵਿੱਚ ਹਿੱਸਾ ਪਾਓ, ਸੋ ਤਾਂ ਕਿ ਸਰਕਾਰਾਂ ਦੇ ਮੂੰਹ ਤੇ ਚਪੇੜ ਵੱਜ ਸਕੇ ਕਿ ਸਿੱਖ ਕੌਮ ਆਪਣੇ ਘਰ ਨੂੰ ਜਾਂਦੇ ਰੋਡ ਆਪ ਬਣਾ ਸਕਦੀ ਆ। ਸੋ ਜ਼ਰੂਰੀ ਬੇਨਤੀ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਆਪਣੇ ਵੀਰਾਂ ਭੈਣਾਂ ਤੱਕ, ਪ੍ਰਦੇਸ਼ ਬੈਠੇ ਸਾਰੇ ਵੀਰਾਂ ਭੈਣਾਂ ਤੱਕ ਇਹ ਵੀਡੀਓ ਪਹੁੰਚਣੀ ਚਾਹੀਦੀ ਆ ਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।